ਨਾ ਕਰੋ ਸਾਡੀ ਜ਼ਿੰਦਗੀ 'ਚ ਆਹ ਕੁਛ ਹੋਇਆ। ਹਾਲੇਲੂਇਆ। ਸੱਚਮੁੱਚ ਉਹ ਘਾਟੇ ਵਾਧੇ ਤਾਂ ਕੌਣ ਪੂਰੇ ਕਰਦਾ? ਪਰਮੇਸ਼ਵਰ ਹੀ ਕਰਦਾ, ਕਿਸੇ ਇਨਸਾਨ ਨੇ ਨਹੀਂ ਕਰਨੇ। ਮਾੜੀ ਜਿਹੀ ਵਿਪਤਾ ਪੈ ਗਈ, ਸਭ ਛੱਡ ਜਾਂਦੇ ਆ। ਹਾਲੇਲੂਇਆ। ਸੱਚਮੁੱਚ ਜਦੋਂ ਆਪਾਂ ਉਹਦੇ ਨਾਲ ਪਿਆਰ ਪਾਵਾਂਗੇ, ਆਪਾਂ ਨੂੰ ਪਤਾ ਹੀ ਲੱਗਣਾ ਆਪਣੀ ਕਦੋਂ ਦਿਨ ਲੰਘ ਜਾਂਦੀ ਹੈ, ਕਦੋਂ ਰਾਤ ਲੰਘ ਜਾਂਦੀ ਹੈ। ਹਾਲੇਲੂਇਆ। ਜਦੋਂ ਆਪਾਂ ਸੰਸਾਰ 'ਤੇ ਆਪਣੀਆਂ ਅੱਖਾਂ ਲੱਗੀਆਂ, ਫਿਰ ਆਪਾਂ ਉਹਨਾਂ 'ਚ ਹੀ ਰੁਲਦੇ ਰਵਾਂਗੇ। ਫਿਰ ਆਪਾਂ ਨੂੰ ਜਿਹੜਾ ਮਾੜਾ ਜਿਹਾ ਦੁੱਖ ਵੀ, ਕੰਡਾ ਵੱਜਿਆ ਵੀ ਆਪਾਂ ਨੂੰ, ਉਹ ਵੀ ਆਪਾਂ ਨੂੰ ਬਹੁਤ ਵੱਡੀ ਮੁਸੀਬਤ ਲੱਗਦੀ ਹੈ। ਹਾਲੇਲੂਇਆ। ਜੇ ਆਪਾਂ ਉਹਦੇ ਨਾਲ ਪਿਆਰ ਪਾ ਲਿਓ, ਆਪਾਂ ਨੂੰ ਪਾਣੀਆਂ 'ਚੋਂ ਵੀ ਕੱਢ ਲਿਆਉਂਦਾ ਵਾ। ਉਹ ਕਹਿੰਦਾ ਮੈਂ ਤੈਨੂੰ ਅੱਗ 'ਚੋਂ ਵੀ ਬਚਾ ਕੇ ਰੱਖੂੰ, ਮੈਂ ਤੈਨੂੰ ਪਾਣੀਆਂ ਤੋਂ ਵੀ ਬਚਾ ਕੇ ਰੱਖੂੰਗਾ। ਜਦੋਂ ਆਪਾਂ ਉਹਦੇ ਨਾਲ ਪਿਆਰ ਪਾਵਾਂਗੇ, ਉਹ ਡੁੱਬਣ ਦੇਊਗਾ ਕਿਸੇ ਨੂੰ? ਨਹੀਂ ਦਿੰਦਾ ਗਾ। ਹਾਲੇਲੂਇਆ। ਆਪਾਂ ਵਿਸ਼ਵਾਸ ਕਰਨਾ, ਆਪਣਾ ਵਿਸ਼ਵਾਸ ਨਹੀਂ ਥੋੜ੍ਹਾ ਹੋਣਾ ਚਾਹੀਦਾ, ਵਿਸ਼ਵਾਸ ਆਪਣਾ ਬਹੁਤ ਵੱਡਾ ਹੋਣਾ ਚਾਹੀਦਾ। ਹਾਲੇਲੂਇਆ। ਸੱਚਮੁੱਚ ਸ਼ੈਤਾਨ ਤਾਂ ਚਾਹੁੰਦਾ ਵਾ ਵੀ ਤੂੰ ਮਾੜਾ ਜਿਹਾ ਤੂੰ ਉਹਨੂੰ ਕਹਿ ਕੁਛ ਤੇ ਮੈਂ ਤੇਰੇ ਸਿਰ 'ਤੇ ਆ ਕੇ ਬੈਠਾ। ਨਹੀਂ, ਆਪਾਂ ਪਹਿਲਾ ਸਥਾਨ ਕਿਹਨੂੰ ਦੇਣਾ ਵਾ? ਕਿਹਨੂੰ ਦੇਣਾ? ਸ਼ੈਤਾਨ ਨੂੰ ਦੇਣਾ ਵਾ ਕਿ ਪਰਮੇਸ਼ਰ ਨੂੰ ਦੇਣਾ? ਪਰਮੇਸ਼ਰ ਨੂੰ ਦੇਣਾ ਵਾ। ਹਾਲੇਲੂਇਆ। ਆਪਣਾ ਵਿਸ਼ਵਾਸ ਬਹੁਤ ਵੱਡਾ ਹੋਣਾ ਚਾਹੀਦਾ ਵਾ। ਆਪਾਂ ਨੂੰ ਦਲੇਰੀ ਦਾ ਆਤਮਾ ਦਿੱਤਾ ਉਹਨੇ। ਕਾਹਦਾ ਦਿੱਤਾ ਵਾ? ਦਲੇਰੀ ਦਾ ਦਿੱਤਾ। ਜੇ ਕਹਾਂਗੇ ਹੈ ਨਹੀਂ ਕੁਛ ਮੇਰੇ ਕੋਲੇ, ਕੁਛ ਨਹੀਂ ਮੇਰੇ ਕੋਲੇ, ਕੁਛ ਨਹੀਂ, ਫਿਰ ਉਹ ਸ਼ੈਤਾਨ ਕਹੂਗਾ ਇਹ ਤਾਂ ਵਾਕਿਆ ਹੀ ਮੈਨੂੰ ਯਾਦ ਕਰੀ ਜਾਂਦਾ। ਹਾਲੇਲੂਇਆ। ਭਲਾ ਆਪਣੀ ਜੇਬ ਦੇ ਵਿੱਚ ਇੱਕ ਪੰਜੀ ਵੀ ਨਾ ਹੋਵੇ, ਕਿਹਾ ਕਰੋ ਮੇਰੇ ਕੋਲ ਬਹੁਤ ਕੁਛ ਹੈ। ਮੈਂ ਕਿਹਦੇ ਨਾਲ ਪਿਆਰ ਕੀਤਾ ਵਾ? ਰਾਜਿਆਂ ਦੇ ਰਾਜੇ ਨਾਲ ਕੀਤਾ। ਹਾਲੇਲੂਇਆ। ਉਹ ਸਾਡਾ ਬਾਪ ਸਾਡਾ ਕੋਈ ਛੋਟਾ ਮੋਟਾ ਥੋੜ੍ਹੀ ਆ।
Hallelujah.
ਉਹ ਕੀ ਹੈ? ਉਹ ਰਾਜਿਆਂ ਦਾ ਰਾਜਾ ਵਾ। ਹਾਲੇਲੂਇਆ। ਤੇ ਰਾਜਿਆਂ ਦੇ ਜਿਹੜੇ ਬੱਚੇ ਹੁੰਦੇ ਉਹ ਭੁੱਖੇ ਮਰਦੇ ਹੁੰਦੇ? ਕਿਤੇ ਮੰਗਦੇ ਵੇਖੇ ਹੈ? ਨਹੀਂ ਮੰਗਦੇ ਗੇ। ਉਹ ਬੰਦੋਬਸਤ ਕਰਦਾ, ਹਰ ਇੱਕ ਦਾ ਕਰਦਾ ਵਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਦਿਲ ਨਹੀਂ ਛੋਟਾ ਕਰਨਾ, ਹੈ ਨਹੀਂ ਹੈ ਨਹੀਂ ਨਾ ਕਰਿਆ ਕਰੋ।
Hallelujah.
ਭਲਾ ਆਪਾਂ ਜਿੰਨੇ ਵੀ ਅੰਦਰੋਂ ਦੁਖੀ ਮਰਜ਼ੀ ਹੋਈਏ, ਦੁੱਖ ਵੀ ਆਉਂਦੇ ਆ, ਦੁੱਖ ਹੈ ਤਾਂ ਫਿਰ ਆਪਾਂ ਨੂੰ ਵਿਸ਼ਵਾਸ ਹੋਣਾ ਚਾਹੀਦਾ ਪਿੱਛੋਂ ਸੁੱਖ ਵੀ ਆਉਣਾ। ਹਾਲੇਲੂਇਆ। ਆਪਾਂ ਨੂੰ ਸਭ ਨੂੰ ਪਤਾ ਨਾ ਵੀ ਜੇ ਦਿਨ ਰਾਤ ਪੈ ਗਈ ਤਾਂ ਦਿਨ ਵੀ ਚੜੂਗਾ।
Hallelujah.
ਆਪਾਂ ਰਾਤ ਨੂੰ ਸੋਚ ਕੇ ਪੈਂਦੇ ਮੈਂ ਕੱਲ੍ਹ ਨੂੰ ਆਹ ਕਰੂੰਗਾ, ਆਪਾਂ ਆਹ ਛੱਡ ਦਿੰਦੇ ਵੀ ਹੁਣ ਤਾਂ ਰਾਤ ਪੈ ਗਈ, ਪਤਾ ਨਹੀਂ ਮੈਂ ਸਵੇਰ ਨੂੰ ਉੱਠਣਾ ਅਤੇ ਪਤਾ ਨਹੀਂ ਮੈਂ ਨਹੀਂ ਉੱਠਣਾ। ਨਹੀਂ, ਆਪਾਂ ਨੂੰ ਵਿਸ਼ਵਾਸ ਹੁੰਦਾ, ਆਪਾਂ ਵਿਸ਼ਵਾਸ ਨਾਲ ਪੈਂਦੇ ਹਾਂ, ਆਹ ਮੈਂ ਕੰਮ ਕੱਲ੍ਹ ਨੂੰ ਉੱਠ ਕੇ ਕਰੂੰਗਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਮੇਰਾ ਮੇਰਾ ਨਹੀਂ ਕਰਨਾ, ਕਿਉਂਕਿ ਪਰਮੇਸ਼ਰ ਸਭ ਕੁਛ ਤੇਰਾ ਹੀ ਹੈ। ਤੂੰ ਪਰਮੇਸ਼ਰ ਜੀ ਮੈਨੂੰ ਜੀਵਨ ਦਿੱਤਾ, ਮੈਨੂੰ ਪਤਾ ਤੂੰ ਮੈਨੂੰ ਭੁੱਖਿਆ ਨਹੀਂ ਰਹਿਣ ਦੇਵੇਂਗਾ, ਤੂੰ ਮੈਨੂੰ ਰਜਾਵੇਗਾ। ਹਾਲੇਲੂਇਆ, ਹਾਲੇਲੂਇਆ।
Hallelujah.
ਐ ਨਾ ਮੇਰੇ ਵਿਆਹੁਣ ਵਾਲੇ ਪਏ ਆ, ਮੇਰੇ ਕੰਮਾਂ 'ਤੇ ਨਹੀਂ ਲੱਗੇ, ਮੇਰੇ ਆਹ ਨਹੀਂ ਹੁੰਦਾ, ਮੇਰੇ ਪੜ੍ਹਾਉਣ ਵਾਲੇ, ਸਭ ਕੁਛ ਪਰਮੇਸ਼ਰ ਨੇ ਕਰ ਦੇਣਾ। ਹਾਲੇਲੂਇਆ। ਜੋ ਉਹਨੇ ਦਿੱਤੇ ਉਹਨੂੰ ਪਤਾ ਵਾ, ਜੇ ਦਿੱਤੇ ਤਾਂ ਉਹਨਾਂ ਦੇ ਪਰਿਵਾਰ ਵੀ ਹੋਣਗੇ, ਉਹਨਾਂ ਦੇ ਵਿਆਹ ਵੀ ਹੋਣਗੇ, ਉਹਨਾਂ ਦੇ ਬੱਚੇ ਵੀ ਹੋਣਗੇ।
Hallelujah.
ਹਾਲੇਲੂਇਆ। ਆਪਾਂ ਨੂੰ ਵਿਸ਼ਵਾਸ ਤਾਂ ਹੈਗਾ ਵਾ, ਕਿਹਨੇ ਦਿੱਤੇ ਆ?
Hallelujah.
ਪਰਮੇਸ਼ਰ ਨੇ ਦਿੱਤੇ ਆ। ਸਭ ਕੁਛ ਉਹਨੂੰ ਸੌਂਪ ਦਿਆ ਕਰੋ, ਆਪਾਂ ਤਾਂ ਨਾਲ ਕੁਛ ਵੀ ਨਹੀਂ ਲੈ ਕੇ ਜਾਂਦਾ। ਹਾਲੇਲੂਇਆ। ਨਾ ਆਪਾਂ ਨਾਲ ਕੁਛ ਲੈ ਕੇ ਜਾਣਾ ਤੇ ਚਿੰਤਾ ਕਾਹਤੋਂ ਆਪਾਂ ਕਰਨੀ ਹੈ? ਚਿੰਤਾ ਕਾਹਦੇ ਬਰੋਬਰ ਹੈ? ਚਿਖਾ ਦੇ ਬਰੋਬਰ ਹੈ। ਹਾਲੇਲੂਇਆ।
ਚਿਖਾ ਤਾਂ ਬੰਦਾ ਇੱਕ ਵਾਰੀ ਚੜ੍ਹ ਜਾਂਦਾ, ਮੁੱਕ ਜਾਂਦਾ, ਚਿੰਤਾ ਖਾਈ ਜਾਂਦੀ ਹੈ ਘੁਣ ਵਾਂਗੂ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਆਪਦੇ ਮਨ ਦੇ ਵਿੱਚ ਨਹੀਂ ਬੁਰੇ ਵਿਚਾਰ, ਚੰਗੇ ਵਿਚਾਰ ਕਰਿਆ ਕਰੋ ਵੀ ਚੰਗਿਆਂ ਨੂੰ ਆਪਾਂ ਸੱਚਮੁੱਚ ਜਦੋਂ ਮੂੰਹ 'ਚ ਚੰਗਾ ਚੰਗਾ ਬੋਲਾਂਗੇ ਤੇ ਪਰਮੇਸ਼ਰ ਚੰਗਾ ਹੀ ਕਰੂਗਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਕਿਹਾ ਕਰੋ, ਮੈਂ ਤਾਂ ਕਿਸੇ ਦਾ ਨਹੀਂ ਕਰਜ਼ਾ ਦੇਣਾ, ਭਲਾ ਆਪਣੇ ਜਿੰਨੀਆਂ ਮਰਜ਼ੀ ਪੰਡਾਂ ਕਿਹਾ ਕਰੋ, ਮੈਂ ਤਾਂ ਕਿਸੇ ਦਾ ਨਹੀਂ ਦੇਣਾ, ਮੈਂ ਤਾਂ ਦੇਣ ਵਾਲਾ, ਮੈਂ ਲੈਣ ਵਾਲਾ ਨਹੀਂ ਕਰਜ਼ੇ। ਹਾਲੇਲੂਇਆ। ਪਰਮੇਸ਼ਰ ਸੱਚਮੁੱਚ ਆਪਾਂ ਨੂੰ ਕਰੋੜਪਤੀ, ਉਹਦੀ ਮਰਜ਼ੀ ਹੈ, ਉਹ ਰੋਡ ਤੋਂ ਚੱਕ ਕੇ ਕਰੋੜਪਤੀ ਵੀ ਬਣਾ ਸਕਦਾ, ਉਹਦੀ ਮਰਜ਼ੀ, ਉਹ ਕਰੋੜਪਤੀ ਨੂੰ ਰੋਡ 'ਤੇ ਵੀ ਲੈ ਆਉਂਦਾ। ਹਾਲੇਲੂਇਆ। ਜੇ ਆਪਾਂ ਮੂੰਹ 'ਚੋਂ ਚੰਗੇ ਵਿਚਾਰ ਕੱਢਾਂਗੇ ਤਾਂ ਸੱਚਮੁੱਚ ਪਰਮੇਸ਼ਰ ਚੰਗਿਆਂ ਹੀ ਕਰੂਗਾ। ਹਾਲੇਲੂਇਆ। ਦੁੱਖ ਨਹੀਂ ਵੱਡਾ ਗਾ, ਵੱਡਾ ਕੌਣ ਹੈ? ਪਰਮੇਸ਼ਰ ਵੱਡਾ। ਪਰੇਸ਼ਾਨੀ ਨਹੀਂ ਵੱਡੀ, ਵੱਡਾ ਕੌਣ ਹੈ? ਪਰਮੇਸ਼ਰ ਵੱਡਾ ਵੈ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਸੱਚਮੁੱਚ ਫਿਰ ਆਪਣਾ ਆਉਣ ਦਾ ਕੀ ਫਾਇਦਾ ਮਸੀਹ 'ਚ, ਜੇ ਆਪਾਂ ਪਹਿਲੇ ਰੋਣੇ ਰੋਈ ਜਾਣੇ ਆ ਤਾਂ ਫਿਰ ਤਾਂ ਆਪਣਾ ਕੋਈ ਫਾਇਦਾ ਨਹੀਂ ਗਾ। ਆਪਾਂ ਰੋਣੇ ਰੋਂਦੇ ਸੀ, ਆਪਾਂ ਰਿਸ਼ਤੇਦਾਰਾਂ ਅੱਗੇ ਰੋਂਦੇ ਸੀ, ਜਾਂ ਆਂਢੀਆਂ ਗੁਆਂਢੀਆਂ ਵੱਲੇ ਰੋਂਦੇ ਸੀ, ਉਹ ਆਪਣੀ ਮਦਦ ਕਰਦੇ ਸੀਗੇ? ਕੀਤੀ ਤੁਹਾਡੀ ਕਿਸੇ ਨੇ? ਮੇਰੀ ਤਾਂ ਕਿਸੇ ਨੇ ਨਹੀਂ ਕੀਤੀ, ਤੁਹਾਡੀ ਕੀਤੀ ਆ ਕਿਸੇ ਨੇ? ਤੇ ਫਿਰ ਆਪਾਂ ਕਾਹ ਤੋਂ ਰੋਣੇ ਰੋਣੇ ਉਹਨਾਂ ਦੇ ਕੋਲੇ? ਛੱਡ ਦਿਆ ਕਰੋ, ਪਰਮੇਸ਼ਰ ਦੇ ਹੱਥ ਸੌਂਪ ਦਿਓ, ਪਰਮੇਸ਼ਰ ਚੰਗਾ ਹੀ ਕਰੂਗਾ, ਉਹ ਆਪਾਂ ਨੂੰ ਡੋਬਦਾ ਨਹੀਂ, ਆਪਾਂ ਨੂੰ ਤਾਰੂਗਾ ਹੀ। ਹਾਲੇਲੂਇਆ, ਹਾਲੇਲੂਇਆ। ਉਹਨੇ ਆਪਾਂ ਨੂੰ ਹੁਣ ਤੱਕ ਬਚਾ ਕੇ ਰੱਖਿਆ ਤੇ ਅੱਗੇ ਨਾ ਬਚਾਊਗਾ? ਬਚਾਊਗਾ, ਸੱਚਮੁੱਚ ਬਚਾਊਗਾ। ਮੁਸੀਬਤਾਂ ਤਾਂ ਆਉਣੀਆਂ ਹੀ ਆਉਣੀਆਂ, ਤਾਂ ਦੋ ਦੋ ਚੀਜ਼ਾਂ ਬਣਾਈਆਂ, ਜੇ ਦੁੱਖ ਹੈ ਤਾਂ ਸੁੱਖ ਨੇ ਵੀ ਆਉਣਾ। ਜੇ ਆਪਾਂ ਸੁੱਖਾਂ 'ਚ ਤਾਂ ਦੁੱਖ ਵੀ ਮਾੜੇ ਮਾੜੇ ਆਉਣੇ ਹੀ ਆਉਣੇ ਆ। ਹਾਲੇਲੂਇਆ। ਮਨ ਨਹੀਂ ਥੋੜ੍ਹਾ ਕਰਨਾ, ਪਰਮੇਸ਼ਰ ਤੂੰ ਮੈਨੂੰ ਆਹ ਨਹੀਂ ਦਿੱਤਾ, ਮੈਂ ਕਦੋਂ ਦਾ ਆਉਣਾ, ਮੈਂ ਆਹ ਨਹੀਂ ਦਿੱਤਾ ਗਾ। ਪਰਮੇਸ਼ਰ ਕਿਸ ਕਾਸ ਨੂੰ ਵੇਖਦਾ ਵੈ? ਹਾਲੇਲੂਇਆ। ਪਰਮੇਸ਼ਰ ਆਪਣੇ ਦਿਲਾਂ ਨੂੰ ਵੇਖਦਾ ਵੈ। ਉਹ ਬਾਹਲੀਆਂ ਆਪਾਂ ਪ੍ਰਾਰਥਨਾ ਲੰਮੀਆਂ ਕਰਾਂਗੇ ਫੇਰ ਨਹੀਂ ਪਰਮੇਸ਼ਰ ਨੇ ਸੁਣਨੀਆਂ, ਉਹ ਤਾਂ ਆਪਾਂ ਦਿਲ ਨੂੰ ਜਦੋਂ ਖਾਲੀ ਕਰ ਲਿਆ, ਸੱਚਮੁੱਚ ਪਰਮੇਸ਼ਰ ਸੁਣਦਾ ਵੈ। ਹਾਲੇਲੂਇਆ। ਉਹ ਕਹਿੰਦਾ ਮੈਂ ਪੁਕਾਰ ਸੁਣਦਾ। ਕੀੜੇ ਕਿੱਥੇ ਹੁੰਦੇ? ਕੀੜੇ ਵੇਖੋ ਕਿੱਥੇ ਹੁੰਦੇ, ਕੀੜੇ ਬੀਜਦੇ ਆ ਕੁਛ? ਪੱਥਰਾਂ ਦੇ ਵਿੱਚ ਕੀੜਿਆਂ ਨੂੰ ਦਿੰਦਾ ਉਹ। ਹਾਲੇਲੂਇਆ। ਅਤੇ ਆਪਾਂ ਤਾਂ ਫਿਰ ਉਹਦੇ ਹੱਥਾਂ ਦੇ ਬਣਾਏ ਵੇ ਆ, ਉਹਨੇ ਸਾਹ ਪਾਏ ਆਪਣੇ 'ਚ, ਅਤੇ ਆਪਾਂ ਨੂੰ ਉਹ ਕਿਵੇਂ ਭੁੱਖੇ ਰਹਿਣ ਦੇ ਦੂਗਾ? ਹਾਲੇਲੂਇਆ। ਇਹ ਜਦੋਂ ਆਪਣੇ ਥੋੜ੍ਹੀ ਘਣੀ ਮੁਸੀਬਤ ਆਉਂਦੀ ਹੈ, ਆਪਾਂ ਨੂੰ ਕੁਛ ਸਿਖਾਉਣ ਆਉਂਦੇ। ਬੰਦਾ ਬਿਮਾਰ ਹੋਊਗਾ, ਉਹਨੂੰ 2 ਦਿਨ ਕੋਈ ਸਾਂਭੂ, 4 ਦਿਨ ਸਾਂਭੂ, ਕੋਈ ਤਾਂ ਨਿੱਤ ਦਾ ਹੀ ਕੰਮ ਹੈ। ਫਿਰ ਪਰਮੇਸ਼ਰ ਹੀ ਚੰਗਿਆਂ ਕਰਦਾ। ਇਹ ਆਪਾਂ ਨੂੰ ਵੇਖਦਾ, ਆਪਾਂ ਚੈੱਕ ਕਰਦਾ ਹੁੰਦਾ। ਕਈ ਵਾਰ ਪਰਮੇਸ਼ਰ ਵੀ ਆਪਣੇ 'ਤੇ ਵਿਪਤਾ ਪਾਉਂਦਾ। ਹਾਲੇਲੂਇਆ। ਵੀ ਦੇਖਾਂ ਜਿਹਨੂੰ ਸਾਰਾ ਦਿਨ ਮੇਰਾ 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 ਕਰਦੇ, ਹੁਣ ਇਹਨੂੰ ਸਾਂਭਦੇ ਆ ਕਿ ਨਹੀਂ ਸਾਂਭਦੇ। ਹਾਲੇਲੂਇਆ। ਕਈ ਵਾਰੀ ਆਪਾਂ ਹਸਪਤਾਲ ਹੁੰਦੇ, ਉੱਥੇ ਵੀ ਡਾਕਟਰ ਕਹਿ ਦਿੰਦੇ, ਜਵਾਬ ਦੇ ਦਿੰਦੇ, ਹੁਣ ਤਾਂ ਤੁਹਾਡਾ ਰੱਬ ਹੀ ਕੁਛ ਕਰ ਸਕੂਗਾ, ਲੈ ਜਾਓ ਘਰੇ, ਇਹਨੂੰ ਜਵਾਬ ਦੇ ਤਾ। ਹਾਲੇਲੂਇਆ। ਉੱਥੇ ਕੀ ਹੁੰਦਾ? ਉੱਥੇ ਵੀ ਪਰਮੇਸ਼ਰ ਬਚਾ ਕੇ ਰੱਖਦਾ ਵੈ। ਪਰਮੇਸ਼ਰ ਸੱਚਮੁੱਚ ਬਚਾਉਣ ਦੀ ਤਾਕਤ ਰੱਖਦਾ। ਜੇ ਆਪਣੇ 'ਤੇ ਕੋਈ ਨੁਕਸਾਨ ਹੋਏ, ਆਪਣੇ 'ਤੇ ਕੋਈ ਵਿਪਤਾ ਪਈ, ਆਪਣਾ ਕਾਰੋਬਾਰ ਬੰਦ ਹੋਵੇ ਵੀ ਪਰਮੇਸ਼ਰ ਉਹਦੀ ਕੋਈ ਮਰਜ਼ੀ ਹੁੰਦੀ ਹੈ। ਹਾਲੇਲੂਇਆ। ਉਹ ਕਹਿੰਦਾ ਮੈਂ ਦੇਖਾਂ ਜਿਹਨੂੰ ਮੇਰਾ ਮੇਰਾ ਕਰਦੇ ਆ, ਕੋਈ ਤੁਹਾਡੇ ਕੰਮ ਜਿਹੜੇ ਬੰਦ ਪਏ ਚਲਾਉਂਦਾ ਕਿ ਨਹੀਂ ਚਲਾਉਂਦਾ ਗਾ, ਉਹ ਵੀ ਪਰਮੇਸ਼ਰ ਹੀ ਕਰਦਾ। ਹਾਲੇਲੂਇਆ। ਘਾਟੇ ਵਾਧੇ ਤਾਂ ਜ਼ਿੰਦਗੀ 'ਚ ਜਿੰਨਾ ਚਿਰ ਆਪਾਂ ਜਿਉਂਦੇ ਤਾਂ ਘਾਟੇ ਵਾਧੇ ਪਈ ਜਾਣੇ ਹੈ, ਪਰ ਆਪਾਂ ਉਹਨਾਂ ਦੇ ਮਗਰ ਨੇ, ਆਪਣੇ ਮੂੰਹ 'ਤੇ ਸਦਾ ਹੀ ਆਨੰਦ ਹੋਵੇ। Hallelujah, hallelujah. ਜੇ ਸਾਰੀ ਦੁਨੀਆ ਚੰਗੀ ਹੋ ਜਾਏ ਫਿਰ ਤਾਂ ਮਾੜਾ ਕੋਈ ਹੋਵੇ ਹੀ ਨਾ, ਦੋ ਦੋ ਤਰ੍ਹਾਂ ਦੇ ਲੋਕ ਹੈ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਸੱਚਮੁੱਚ ਆਪਾਂ ਆਪ ਦਾ ਨਹੀਂ ਮਸਾ ਖਰਾਬ ਕਰਨਾ, ਮਸੇ ਨਾਲ ਭਰੇ ਰਿਹਾ ਕਰੋ। ਆਪਾਂ ਜਦੋਂ ਸੱਚਮੁੱਚ ਆਪਾਂ ਜਿਨ੍ਹਾਂ ਨੂੰ ਕੁਛ ਹੈ ਹੀ ਨਹੀਂ ਪਤਾ, ਉਹਨਾਂ ਨਾਲ ਆਪਾਂ ਕਰਦੇ ਹਾਂ, ਉਹਨਾਂ ਦੀ ਆਪਾਂ ਸਲਾਹਾਂ ਲੈਂਦੇ, ਉਦੋਂ ਆਪਾਂ ਵੀ ਘਾਟਾ ਖਾ ਲੈਂਦੇ ਹਾਂ। ਹਾਲੇਲੂਇਆ। ਸੰਤ ਜੀ ਕਹਿੰਦੇ ਹੁੰਦੇ ਭਰਿਆਂ ਦੇ ਨਾਲ, ਭਰਿਆਂ ਦੇ ਨਾਲ ਗੱਲਾਂ ਕਰਨੀਆਂ, ਉਹ ਵੀ ਭਰਿਆ ਤੇ ਆਪਾਂ ਨੂੰ ਵੀ ਭਰਨਗੇ। ਹਾਲੇਲੂਇਆ। ਇਹ ਨਹੀਂ ਜੇ ਕਿਸੇ ਨੇ ਕਹਿਤਾ ਛੱਡ ਦੇ ਹੁਣ ਤਾਂ ਪ੍ਰਭੂ ਚੱਕ ਤੈਨੂੰ ਬਹੁਤ ਕੁਛ, ਹੁਣ ਤਾਂ ਕੰਮ ਹੀ ਨਹੀਂ ਹੋਇਆ, ਉਹ ਕਰੂਗਾ, ਉਹ ਵੀ ਕਰੂਗਾ, ਉਹਦਾ ਕੋਈ ਟਾਈਮ ਰੱਖਿਆ ਪਿਆ। ਹਾਲੇਲੂਇਆ। ਜੇ ਆਪਾਂ ਨੂੰ ਉਹਨੇ ਚੁਣਿਆ, ਸੰਸਾਰ ਚੋਂ ਕੱਢਿਆ, ਕੁਛ ਸੋਚ ਸਮਝ ਕੇ ਕੱਢਿਆ ਵੈ, ਨਹੀਂ ਤਾਂ ਆਪਾਂ ਵੀ ਰੁਲਦੇ ਫਿਰਨਾ ਸੀ, ਫਿਰਦੇ ਹੀ ਆ, ਬਥੇਰੇ ਫਿਰਦੇ ਆ ਲੋਕ ਜੇ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਸਭ ਕੁਛ ਪਰਮੇਸ਼ਰ 'ਤੇ ਛੱਡ ਦਿਆ ਕਰੋ। ਉਹਨੂੰ ਕਿਹਾ ਕਰੋ, ਪਰਮੇਸ਼ਰ ਸੱਚਮੁੱਚ ਮੈਨੂੰ ਪਤਾ ਵੈ ਮੇਰਾ ਸਭ ਕੁਛ ਜੋ ਮੈਨੂੰ ਦਿੱਤਾ ਤੇਰਾ ਹੀ ਦਿੱਤਾ, ਮੈਂ ਆਪਦਾ ਕੁਛ ਨਹੀਂ ਨਾਲ ਲੈ ਕੇ ਆਇਆ। ਹਾਲੇਲੂਇਆ। ਜਦੋਂ ਜਾਣਾ ਉਦੋਂ ਤਾਂ ਕੁਛ ਵੀ ਨਹੀਂ ਨਾਲ ਜਾਣਾ। ਜਿਹੜੇ ਕੱਪੜੇ ਪਾਉਣਗੇ ਭਲਾ ਮਹਿੰਗੇ ਪਾ ਦੇਣ, ਭਲਾ ਸਸਤੇ ਪਾ ਦੇਣ, ਉਹ ਵੀ ਇੱਥੇ ਹੀ ਸੜ ਕੇ ਸਵਾਹ ਹੋ ਜਾਣੇ ਆ। ਹਾਲੇਲੂਇਆ। ਕੁਛ ਨਹੀਂ ਨਾਲ ਜਾਣਾ ਗਾ। ਅਤੇ ਫਿਰ ਐਵੇਂ ਚਿੰਤਾ ਕਾਹਦੀ ਕਰਨੀ ਹੈ? ਜਿਹੜੇ 10 ਦਿਨ, ਮਹੀਨਾ, ਸਾਲ ਜਿੰਨੇ ਦਿੱਤੇ ਆ ਪਰਮੇਸ਼ਰ ਨੇ, ਉਹ ਖੁਸ਼ੀਆਂ ਦੇ ਨਾਲ ਕੱਢਿਆ ਕਰੋ। ਹਾਲੇਲੂਇਆ। ਵੈਰ ਵਿਰੋਧ ਦਿਲ ਚੋਂ ਕੱਢ ਦਿਆ ਕਰੋ। ਮੈਨੂੰ ਫਲਾਨੇ ਨੇ ਐਂ ਕਿਹਾ, ਮੈਨੂੰ ਧਮਕੇ ਨੇ ਐਂ ਕਿਹਾ, ਮੁੜ ਕੇ ਮਰਿਆ ਤੋਂ ਬਾਅਦ ਫਿਰ ਕੋਈ ਆਈ ਜਾਵੇ, ਕੋਈ ਜਾਈ ਜਾਵੇ। ਇਸ ਤਰ੍ਹਾਂ ਕਰਕੇ ਜਿਉਂਦੇ ਜੀ ਆ ਕਿਸੇ ਦੇ ਨਾਲ ਨਫ਼ਰਤ ਨਾ ਕਰੋ। ਹਾਲੇਲੂਇਆ। ਦਿਲ ਚੋਂ ਕੱਢ ਦਿਓ ਸਾਰੇ, ਕਹਿ ਕਰੋ ਪਰਮੇਸ਼ਰ ਤੂੰ ਹੀ ਹੈ ਮੇਰਾ ਸਹਾਈ, ਤੇਰੇ ਬਿਨਾਂ ਮੈਂ ਕਿਤੇ ਨਹੀਂ ਜਾਣਾ ਗਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਧੰਨਵਾਦ ਕਰਿਆ ਕਰੋ, ਆਪਾਂ ਨੂੰ ਅੱਜ ਦਾ ਦਿਨ ਦਿਖਾਇਆ ਉਹਨੇ। ਹਾਲੇਲੂਇਆ। ਇਸ ਤਰ੍ਹਾਂ ਪਰਮੇਸ਼ਰ ਦੀ ਆਪਣੇ ਨਾਲ ਪਰਮੇਸ਼ਰ ਸੱਚਮੁੱਚ ਪਿਆਰ ਕਰਦਾ ਹੈ। ਹਾਲੇਲੂਇਆ। ਆਪਾਂ ਪਰਮੇਸ਼ਰ ਦੇ ਨਾਲ ਪਿਆਰ ਕਰਦੇ ਹਾਂ, ਪਰਮੇਸ਼ਰ ਆਪਣੇ ਨਾਲ ਪਿਆਰ ਕਰਦਾ, ਤਾਂ ਹੀ ਉਹਨੇ ਆਪਦੇ ਆਪਣੇ ਚਰਨਾਂ ਦੇ ਵਿੱਚ ਬਿਠਾਇਆ ਵਾ। ਹਾਲੇਲੂਇਆ, ਹਾਲੇਲੂਇਆ। ਉਹ ਕਹਿੰਦਾ ਮੈਂ ਤਾੜਦਾ ਵੀ ਹਾਂ। ਤਾੜਦਾ ਕਿਹਨੂੰ ਹੈ? ਕਹਿੰਦਾ ਜਿਹਦੇ ਨਾਲ ਮੈਂ ਪਿਆਰ ਕਰਦਾ ਮੈਂ। ਹਾਲੇਲੂਇਆ। ਤਾੜਨਾ ਉਹਨੇ ਕੋਈ ਡੰਡਾ ਲੈ ਕੇ ਨਹੀਂ ਆਪਣੇ ਕੋਲੇ ਆਉਣਾ ਆਪਾਂ ਨੂੰ, ਜਾਂ ਮਾੜੀ ਮੋਟੀ ਕੋਈ ਬਿਮਾਰੀ ਲਾਊਗਾ, ਜਾਂ ਕੋਈ ਮੁਸੀਬਤ 'ਚ ਪਾਊਗਾ, ਜਾਂ ਕਿਸੇ ਨਾਲ ਲੜਾਊਗਾ, ਜਾਂ ਕੁਛ ਕਰਾਊਗਾ, ਉਦੋਂ ਤਾੜਦਾ ਆਪਾਂ ਨੂੰ। ਹਾਲੇਲੂਇਆ। ਅਤੇ ਆਪਾਂ ਨੂੰ ਸੰਭਾਲਦਾ ਵੀ ਉਹੀ ਹੈ। ਇਸ ਤਰ੍ਹਾਂ ਕਰਕੇ ਪਰਮੇਸ਼ਰ ਨੂੰ ਸੌਂਪ ਦਿਆ ਕਰੋ, ਪਰਮੇਸ਼ਰ ਸਭ ਕੁਝ ਜੋ ਮੈਨੂੰ ਦਿੱਤਾ ਪਰਮੇਸ਼ਰ ਤੇਰਾ ਹੀ ਇਹਦੇ 'ਤੇ ਹੱਕ ਹੈ, ਮੇਰੇ ਧੀਆਂ ਪੁੱਤਰਾਂ ਦਾ ਵੀ ਤੇ ਵੀ ਤੇਰਾ ਹੀ ਹੱਕ ਹੈ, ਉਹਨਾਂ ਦਾ ਹੀ ਅਧਿਕਾਰ ਹੈ। ਹਾਲੇਲੂਇਆ। ਮੇਰਾ ਮੇਰਾ ਨਾ ਕਰਿਆ ਕਰੋ, ਸਭ ਕਿਹਾ ਕਰੋ ਪਰਮੇਸ਼ਰ ਮੈਂ ਵੀ ਤੇਰਾ ਅਤੇ ਸਭ ਕੁਛ ਤੇਰਾ ਹੀ ਹੈ, ਤੂੰ ਮੇਰਾ ਅਤੇ ਮੈਂ ਤੇਰਾ। Hallelujah, hallelujah. ਜਦੋਂ ਆਪਾਂ ਸੱਚਮੁੱਚ ਆਪਾਂ ਸੰਸਾਰ 'ਚ ਹੀ ਰੁੱਝ ਜਾਂਦੇ, ਫਿਰ ਆਪਾਂ ਨੂੰ ਉਦੋਂ ਪ੍ਰਭੂ ਤੋਂ ਆਪਾਂ ਥੋੜ੍ਹੇ ਥੋੜ੍ਹੇ ਦੂਰ ਹੋ ਜਾਂਦੇ। ਨਹੀਂ, ਸੰਸਾਰ ਦੇ ਕੰਮ ਵੀ ਕਰਨੇ ਹੈ, ਆਪਣੀਆਂ ਡਿਊਟੀਆਂ ਲੱਗੀਆਂ ਵੀਆਂ, ਪਰ ਪਹਿਲਾ ਸਥਾਨ ਕਿਹਨੂੰ ਦੇਣਾ ਮੈਂ? ਪਰਮੇਸ਼ਰ ਨੂੰ ਦੇਣਾ। ਸੱਚਮੁੱਚ ਜਦੋਂ ਆਪਾਂ ਉਹਦੀ ਹਜ਼ੂਰੀ 'ਚ ਬਹਿੰਦੇ ਹਾਂ ਤਾਂ ਉਹ ਕਿਹੜਾ ਆਪਾਂ ਨੂੰ ਨਹੀਂ ਵੇਖਦਾ ਤੂੰ ਕਿਸ ਤਰ੍ਹਾਂ ਆਇਆ ਮੈਂ ਵੇਖਦਾ ਉਹ। ਹਾਲੇਲੂਇਆ। ਜਿਹਨੇ ਆਪਣੇ ਦਿਲ 'ਤੇ ਗੁਰਦੇ ਬਣਾਏ ਹੈ, ਉਹ ਆਪਾਂ ਨੂੰ ਦੇਖਦਾ ਤੂੰ ਕਿਹੜਿਆਂ ਕਿਹੜਿਆਂ ਦੇ ਵਿੱਚ ਤੂੰ ਤਰੀਕਾ ਨਾਲ ਕਿਹੜੀ ਸਮੱਸਿਆ 'ਚੋਂ ਨਿਕਲ ਕੇ ਆਇਆ ਮੈਂ। ਹਾਲੇਲੂਇਆ।
ਸੱਚਮੁੱਚ ਪਰਮੇਸ਼ਰ ਨੇ ਆਪਾਂ ਨੂੰ ਇੱਕ ਇੱਕ ਚੀਜ਼ ਦਾ ਹਿਸਾਬ ਕੌਣ ਦਿੰਦਾ ਵੈ? ਪਰਮੇਸ਼ਰ ਦਿੰਦਾ। ਫਲ ਦਿੰਦਾ ਕੌਣ ਦਿੰਦਾ ਵੈ? ਪਰਮੇਸ਼ਰ ਦਿੰਦਾ ਵੈ। ਆਪਣੇ ਆਪਣੇ ਮਨਾਂ ਨੂੰ ਤਿਆਰ ਹੋਵੋ, ਜੋ ਤੁਹਾਡੀ ਸਮੱਸਿਆ ਪਰਮੇਸ਼ਰ ਦੇ ਅੱਗੇ ਰੱਖੋ। ਹਾਲੇਲੂਇਆ। ਜੇ ਤੁਹਾਡੇ ਤੇ ਲੇ ਹੈਂਡ ਹੋਈ, ਸੱਚਮੁੱਚ ਤੁਹਾਡੇ ਜੋ ਅੱਜ ਦੇ ਬੰਧਨ ਆ ਸਭ ਟੁੱਟ ਜਾਣਗੇ, ਜਿੰਨੇ ਵੀ ਮਰਜ਼ੀ ਪੁਰਾਣੇ ਹੋਣ। ਪਰਮੇਸ਼ਰ ਨੂੰ ਕਹੋ, ਪਰਮੇਸ਼ਰ ਮੈਂ ਜਿਵੇਂ ਵੀ ਆਇਆ, ਮੈਂ ਸੱਚਮੁੱਚ ਅੱਜ ਮੈਂ ਸ਼ੈਤਾਨਾਂ ਤੋਂ ਆਜ਼ਾਦ ਹੋਣਾ ਚਾਹੁੰਦਾ, ਅੱਜ ਮੈਂ ਬਿਮਾਰੀ ਤੋਂ ਆਜ਼ਾਦ ਹੋਣਾ ਚਾਹੁੰਦਾ, ਅੱਜ ਮੈਂ ਨਸ਼ਿਆਂ ਤੋਂ ਆਜ਼ਾਦ ਹੋਣਾ ਚਾਹੁੰਦਾ। ਕਹੋ ਪਰਮੇਸ਼ਰ ਨੂੰ ਅੱਜ ਸੱਚਮੁੱਚ ਪਰਮੇਸ਼ਰ ਨਾਲ ਆਪਦੀ ਅੱਖਾਂ ਜੋੜ ਕੇ ਰੱਖੋ। ਹਾਲੇਲੂਇਆ। ਆਪਣਾ ਮਨ ਵੀ ਤਨ ਵੀ ਸਭ ਕੁਛ ਪਰਮੇਸ਼ਰ ਨੂੰ ਦੇਣਾ। ਇਹ ਨਹੀਂ ਵੀ ਆਪਣਾ ਅੱਖਾਂ ਤਾਂ ਆਪਣੀਆਂ ਖੁੱਲ੍ਹੀਆਂ ਆਪਾਂ ਲੋਕਾਂ ਨੂੰ ਦੇਖੀ ਜਾਂਦੇ, ਨਹੀਂ, ਆਪਣੀ ਅੱਖਾਂ ਸੱਚਮੁੱਚ ਤੋਂ ਬੰਦ ਹੁੰਦੀਆਂ, ਆਪਾਂ ਨੂੰ ਪਰਮੇਸ਼ਰ ਦਿੰਦਾ, ਐਂ ਲੱਗਦਾ ਮੈਂ ਪਰਮੇਸ਼ਰ ਨਾਲ ਗੱਲਾਂ ਕਰਦਾ। ਹਾਲੇਲੂਇਆ, ਹਾਲੇਲੂਇਆ। ਅੱਜ ਤੁਸੀਂ ਜਿਵੇਂ ਵੀ ਆਏ ਹੋ, ਮੈਂ ਸੇਮ ਵਾਪਸ ਨਹੀਂ ਜਾਓਗੇ, ਚੰਗੇ ਹੋ ਕੇ ਜਾਓਗੇ। ਵਿਸ਼ਵਾਸ ਰੱਖੋ। Hallelujah, hallelujah.